ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਅੱਜ ਆਪਣੇ ਭਰਾ ਕੋਲ ਪਹੁੰਚਿਆਂਗੇ। ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਇੱਕ ਇੱਕ ਗੱਲ ਕਹਾਂ ਵੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਵੀਜ਼ਾ ਬਾਈ, ਚੌਵੀ ਘੰਟੇ ਦੇ ਵਿੱਚ, ਮਤਲਬ ਜਿਹੜੇ ਦਿਨ ਤੁਸੀਂ ਉਰੇ ਆਉਂਗੇ ਉਸੇ ਦਿਨ ਤੁਹਾਨੂੰ ਹੱਥ ਵਿੱਚ ਵੀਜ਼ਾ ਰੱਖ ਦਾਂਗੇ। ਔਰ ਇਹ ਗੱਲ ਨਹੀਂ ਮਿੱਤਰੋ, ਤੇ ਜੇ ਵੀਜ਼ਾ ਨਾ ਆਇਆ ਤਾਂ ਵੀਹ ਹਜ਼ਾਰ ਰੁਪਇਆ ਇਨਾਮ ਵੀ ਦੇ ਦੂਗਾ ਭਰਾ। ਹੋਰ ਦੱਸੋ ਲੈ। ਔਰ ਉਸੇ ਦਿਨ ਆਪਣੇ ਨਾਲ ਤੇ ਆਪਣੇ ਪਰਿਵਾਰ ਨੂੰ ਲੈ ਕੇ ਆ ਜਾਓ। ਵੀਜ਼ਾ ਵੀ ਕਿਹੜਾ ਹੈ, ਕਈ ਭਰਾ ਕਹਿਣਗੇ ਕਿ ਬਈ ਉਹੀ ਹੋਊਗਾ, ਕੰਮ ਦੇ ਆਧਾਰ ਤੇ ਵੀਜ਼ਾ ਮਿੱਤਰੋ। ਹੁਣ ਭਰਾ ਨਾਲ ਮਿਲਦੇ ਆਂ, ਐਡਰੈਸ ਵੀ ਸਮਝਦਾ ਕਿੱਥੇ ਆਉਣਾ ਪਊਗਾ, ਕੀ ਗੱਲਬਾਤ ਹੈ। ਲੈ ਆ ਜਾਓ ਆਪਣੇ ਭਰਾ ਕੋਲ, ਅੰਦਰ ਬੈਠਾ ਬਾਈ ਉਹ, ਆਪਾਂ ਕਰਦੇ ਆਂ ਗੱਲ। ਤੇ ਲੈ ਬਾਈ, ਕੀ ਹਾਲ ਹੈ ਵੀਰੇ? ਪਹਿਲਾਂ ਤਾਂ ਹਿਮਾਂਸ਼ੂ ਵੀਹ ਹਜ਼ਾਰ ਰੁਪਇਆ ਤਿਆਰ ਕਰ ਲਓ।
ਬਹੁਤ ਵਧੀਆ ਬਈ, ਬਹੁਤ ਵਧੀਆ, ਤੁਸੀਂ ਦੱਸੋ? ਤਿਆਰ ਹੈ ਬਈ, ਲੋੜ ਹੀ ਨਹੀਂ ਪੈਂਦੀ, ਅਗਲੇ ਤੋਂ ਲਵਾਂਗੇ, ਅਗਲੇ ਤੋਂ ਲਵਾਂਗੇ।
ਤਿਆਰ ਹੈ? ਹੈ, ਲੋੜ ਨਹੀਂ ਪੈਣੀ। ਬੈਠੋ ਫਿਰ। ਲੈ ਬਾਈ, ਤੁਸੀਂ ਬਹਿ ਜਾਓ ਇੱਕ ਵਾਰੀ। ਹੁਣ ਗੱਲਬਾਤ ਕਰਦੇ ਆ ਮਿੱਤਰੋ ਪੂਰੀ, ਚੱਕਰ ਕੀ ਹੈ, ਗੱਲਬਾਤ ਕੀ ਹੈ। ਸ਼ੁਰੂ ਦੇ ਵਿੱਚ ਪਹਿਲਾਂ ਤਾਂ ਇੰਟਰੋਡਿਊਸ ਕਰ ਦਿਓ ਜੀ ਆਪਣਾ, ਇਮੀਗ੍ਰੇਸ਼ਨ ਆਫਿਸ ਦਾ ਨਾਮ ਕੀ ਹੈ ਤੇ ਐਡਰੈਸ ਕੀ ਪੈਂਦਾ ਆਪਣਾ।
ਆਪਣਾ ਬਈ A B consultancy Barnala, S C F ਗਿਆਰਾਂ ਸੋਲਾਂ ਏਕੜ, ਨੀਅਰ ਬੱਸ ਸਟੈਂਡ।
ਲਓ ਬਈ, ਬਰਨਾਲੇ ਦੇ ਵਿੱਚ ਆ ਜਾਓ। ਹੁਣ ਵੀਰੇ ਪਹਿਲੀ ਚੀਜ਼, ਸਕਰੀਨ ਦੇ ਨੰਬਰ ਚਲਾਤੇ ਬਈ ਆਪਾਂ ਨੇ ਭਰਾ ਹੋਰਾਂ ਦੇ, ਠੀਕ ਹੈ। ਤੇ ਸੰਡੇ ਵਾਲੇ ਦਿਨ ਬੰਦ ਹੁੰਦਾ ਆਪਣਾ ਆਫਿਸ? ਬਾਕੀ ਦਿਨ ਓਪਨ ਹੁੰਦਾ ਨਾ।
ਹਾਂਜੀ, ਸੰਡੇ ਕਲੋਜ਼, ਬਾਕੀ ਦਿਨ ਓਪਨ।
ਸਵੇਰੇ ਨੌ ਵਜੇ ਆ ਜਾਂਦੇ ਨੇ, ਸ਼ਾਮ ਨੂੰ ਪੰਜ ਵਜੇ ਤੱਕ ਇੱਥੇ ਹੁੰਦੇ ਨੇ। ਬੇਫਿਕਰ ਹੋ ਕੇ ਫੋਨ ਕਰਕੇ ਟਾਈਮ ਖਰਾਬ ਕਰਨ ਦੀ ਲੋੜ ਨਹੀਂ। ਜਿਹੜੇ ਕੰਮ ਦੇ ਆਧਾਰ ਤੇ ਜਾਣਾ ਚਾਹੁੰਦੇ ਨੇ ਵੀਰੇ, ਸੱਚੀ ਚੌਵੀ ਘੰਟਿਆਂ ਦੇ ਵਿੱਚ ਵੀਜ਼ਾ ਲੈ ਕੇ ਦੇ ਦਾਂਗੇ। ਦੱਸਿਓ ਇੱਕ ਵਾਰੀ।
ਹਾਂਜੀ, ਆਪਾਂ ਸਿਰਫ ਹੀ ਚੌਵੀ ਘੰਟੇ ਦੇ ਵਿੱਚ ਬੱਚੇ ਨੂੰ ਮੌਰੀਸ਼ੀਅਸ ਦਾ ਵੀਜ਼ਾ ਲੈ ਕੇ ਦਵਾਂਗੇ, ਉਹ ਵੀ ਕੰਮ ਦੇ ਆਧਾਰ ਦੇ ਉੱਤੇ।
ਕੰਮ ਦੇ ਆਧਾਰ ਤੇ ਮੌਰੀਸ਼ੀਅਸ ਦਾ ਵੀਜ਼ਾ, ਜਿਹਦੇ ਵਿੱਚ ਗੱਲ ਕਰੀ ਵੀਰੇ, ਕਿਵੇਂ ਦੇ ਬੱਚੇ ਆਪਣੇ ਲਈ ਐਕਸੈਪਟੇਬਲ ਹੈ, ਵੀ ਕਿਵੇਂ ਦੇ ਪੜ੍ਹੇ ਲਿਖੇ ਹੋਣ ਨਾ ਹੋਣ, ਜੇ ਪੜ੍ਹੇ ਲਿਖੇ ਨਾ ਘੱਟੋ ਘੱਟ ਕਿੰਨੇ ਪੜ੍ਹੇ ਹੋਣੇ ਚਾਹੀਦੇ ਨੇਗੇ?
ਬੱਚੇ ਦੀ ਘੱਟੋ ਘੱਟ ਬਈ ਟੈਂਥ ਕੀਤੀ ਹੋਵੇ, ਉਮਰ ਹੋਵੇ ਜੀ ਅਠਾਰਾਂ ਤੋਂ ਲੈ ਕੇ ਉੱਨੀ ਸਾਲ ਪਲੱਸ।
ਲੈ ਵੀ ਦਸ ਵੀ ਤੁਹਾਡੀ ਕਰੀ ਹੋਣੀ ਚਾਹੀਦੀ ਹੈ, ਉਮਰ ਅਠਾਰਾਂ ਤੋਂ ਵੀਹ ਸਾਲ ਚੱਲ ਜੂ, ਕੋਈ ਚੱਕਰ ਨਹੀਂ।
ਹਾਂਜੀ,
ਸਿੱਧਾ ਆਪਦੇ ਪਰਿਵਾਰ ਨਾਲ ਆਇਓ, ਆਪਦੇ ਡਾਕੂ ਡਾਕੂਮੈਂਟ ਚੱਕ ਲਿਓ, ਭਰਾ ਕੋਲ ਲਵਾ ਦਾਂਗੇ। ਹੁਣ ਜਿਹੜਾ ਡਰ ਹੈ, ਚੌਵੀ ਘੰਟੇ ਦੇ ਵੀਜ਼ੇ ਵਿੱਚ ਵੀ ਡਰ ਹੁੰਦਾਗਾ ਵੀ ਯਾਰ ਸਾਤੋਂ ਕਿਤੇ ਪਹਿਲਾਂ ਪੈਸੇ ਨਾ ਭਰਾ ਲਏ, ਵੀਹ ਹਜ਼ਾਰ ਨਾਮ ਤਾਂ ਚਲੋ ਛੱਡੀ ਗੱਲ ਆ, ਵੀ ਸਾਤੋਂ ਲੱਖ ਰੁਪਇਆ ਨਾ ਪਹਿਲਾਂ ਭਰਾ ਲੈਣਾ।
ਤੁਹਾਡੇ ਤੋਂ ਇੱਕ ਰੁਪਏ ਵੀ ਪਹਿਲਾਂ ਨਹੀਂ ਲੈਂਦੇ ਬਈ, ਹੋਰ ਛੱਡ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ।
ਇੱਕ ਰੁਪਿਆ ਵੀ ਨਹੀਂ, ਮਤਲਬ ਵੀਜ਼ਾ ਤਾਂ ਚੌਵੀ ਘੰਟੇ ਚ ਆਇਆ ਜਾਊਗਾ, ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਇਹ ਡਰ ਹੋਊਗਾ ਨਾ ਪਹਿਲਾਂ ਪੈਸੇ ਨਾ ਭਰਾ ਲੈਣਾ। ਇੱਕ ਰੁਪਿਆ ਨਹੀਂ ਦੇਣਾ, ਆਪਦੇ ਬਸ ਨਾਰਮਲ ਜਿਹੜੇ ਡਾਕੂਮੈਂਟ ਇਹਨਾਂ ਨੂੰ ਜ਼ਰੂਰਤ ਹੋਊਗੀ ਉਹ ਦੇ ਦਿਓ, ਤੇ ਚੌਵੀ ਘੰਟਿਆਂ ਦਾ ਵੀਜ਼ਾ ਮਿਲ ਜੂਗਾ। ਵੀਜ਼ਾ ਆਉਣ ਤੋਂ ਬਾਅਦ ਆਪਣੀ ਪੇਮੈਂਟ ਹੈ। ਬਿਲਕੁਲ ਸਹੀ ਹੈ ਜੀ।
ਹਾਂਜੀ ਬਈ, ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ ਤਾਂ ਹੈਗਾ ਮਿੱਤਰੋ ਚੌਵੀ ਘੰਟੇ ਵਾਲਾ ਵੀਜ਼ਾ। ਇਸ ਤੋਂ ਬਗੈਰ ਵੀਰੇ ਕੰਮ ਦੇ ਆਧਾਰ ਤੇ ਜੋ ਕਿ ਆਪਣਾ ਭਰਾ ਹੋਰ ਦੇਸ਼ ਜਾਣਾ ਚਾਹੁੰਦਾ ਵੀ ਹੋਰ ਕਿਹੜੀ ਕਿਹੜੀ ਕੰਟਰੀ ਦਾ ਆਪਾਂ ਕਰ ਰਹੇ ਹਾਂਗੇ?
ਆਪਾਂ ਬਈ ਬੱਚੇ ਦਾ ਯੂਰਪ ਦਾ ਵੀਜ਼ਾ ਲਵਾ ਕੇ ਦੇਵਾਂਗੇ ਬਹੁਤ ਹੀ ਘੱਟ ਬਜਟ ਦੇ ਵਿੱਚ।
ਯੂਰਪ ਦਾ।
ਹਾਂਜੀ ਹਾਂਜੀ ਬਾਈ,
ਯੂਰਪ ਦੇ ਵਿੱਚ ਤਾਂ ਕਾਫੀ ਸਾਰੇ ਕੰਟਰੀ ਹੈਗੇ ਹਨਾ। ਲਓ ਬਈ, ਉਹਦੇ ਵਿੱਚ ਅੱਛਾ ਐਲੀਜੀਬਿਲਟੀ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈਗੀ?
ਪ੍ਰੋਫਾਈਲ ਵੀ ਅਠਾਰਾਂ ਪਲੱਸ ਉਮਰ, ਘੱਟੋ ਘੱਟ ਦਸਵੀਂ ਕੀਤੀ ਹੋਵੇ ਬੱਚੇ ਦੀ, ਆਪਾਂ ਤਾਂ ਯੂਰਪ ਦਾ ਵੀਜ਼ਾ ਲਵਾ ਦਾਂਗੇ।
ਕਿੰਨੇ ਕੁ ਦਿਨਾਂ ਦਾ ਕੰਮ ਹੋ ਜਾਂਦਾ ਇਹ ਯੂਰਪ ਦਾ?
ਦੋ ਮਹੀਨੇ ਪ੍ਰੋਸੈਸਿੰਗ ਟਾਈਮ ਹੈ ਬਾਈ। ਅਗਰ ਤੁਹਾਡਾ ਵੀਜ਼ਾ ਨਹੀਂ ਆਉਂਦਾ ਦੋ ਮਹੀਨਿਆਂ 'ਚ ਤਾਂ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਤੱਕ ਦਾ ਇਨਾਮ ਵੀ ਦੇਵਾਂਗੇ ਅਸੀਂ,
ਓਕੇ, ਕਮਾਲ ਕਰੀ ਜਾਂਦੇ ਹੋ, ਹਰੇਕ ਚੀਜ਼ ਇਨਾਮ ਦੇਈ ਜਾਂਦੇ ਹੋ।
ਦੇਵਾਂਗੇ ਬਈ, ਗਰੰਟਡ ਵੀਜ਼ਾ ਸਾਡੇ ਕੋਲ ਯਾਰ।
ਲੈ ਕਮਾਲ ਹੋ ਗਈ ਬਈ, ਜੇ ਵੀਜ਼ਾ ਨਾ ਆਇਆ ਤਾਂ ਪੰਜਾਹ ਹਜ਼ਾਰ ਰੁਪਇਆ ਲੈ ਜਾਓ।
ਤੁਸੀਂ ਰੁਪਈਆ ਨਹੀਂ ਖਰਾਬ ਕਰਨਾ। ਹੁਣ ਭੁੱਲ ਭੁਲੇਖੇ ਨਾਲ ਇਹੋ ਜਿਹੀ ਪ੍ਰੋਫਾਈਲ ਵਾਲੇ ਵੀ ਨਾ ਆ ਜਿਓ ਵੀ ਚੱਲ ਪੰਜਾਹ ਹਜ਼ਾਰ ਬਣ ਜਾਊ। ਮਿੱਤਰੋ, ਐਂ ਵੀ ਨਾ ਕਰ ਲਿਓ, ਕੋਈ ਚੱਕਰ ਨਹੀਂ। ਇਹ ਆਪਣਾ ਯੂਰਪ ਦਾ ਹੋ ਗਿਆ, ਇੱਕ ਹੋ ਗਿਆ ਵੀਰੇ ਮੌਰੀਸ਼ੀਅਸ ਦਾ। ਦੋਨੋਂ ਵੀਜ਼ੇ ਕੰਮ ਦੇ ਆਧਾਰ ਤੇ ਨੇ। ਕੋਈ ਹੋਰ ਕੰਟਰੀ ਵੀਰੇ ਜਿਹੜਾ ਕੰਮ ਦੇ ਆਧਾਰ ਤੇ ਆਪਾਂ ਅਗਲੇ ਨੂੰ ਭੇਜ ਦਾਂਗੇ?
ਹਾਂਜੀ, ਆਪਾਂ ਸਿੰਗਾਪੁਰ ਦਾ ਵੀਜ਼ਾ ਲਵਾ ਕੇ ਦੇਵਾਂਗੇ।
ਓਕੇ।
ਜੇ ਵਿਦ ਫੈਮਿਲੀ ਜਾਣਾ ਚਾਹੁੰਦੇ ਹੋ, ਵਿਦ ਫੈਮਿਲੀ ਵੀ ਭੇਜ ਦਾਂਗੇ ਜੀ, ਬਿਨਾਂ ਕਿਸੇ ਆਈਲੈਟਸ ਪੀਟੀਈ ਤੋਂ। ਚਾਹੇ ਤੁਸੀਂ ਪੜ੍ਹੇ ਲਿਖੇ ਹੋ, ਚਾਹੇ ਤੁਸੀਂ ਅਨਪੜ੍ਹ ਹੋ, ਤਾਂ ਵੀ ਤੁਹਾਡਾ ਸਿੰਗਾਪੁਰ ਦਾ ਵੀਜ਼ਾ ਲਵਾ ਦਾਂਗੇ ਜੀ।
ਅੱਛਾ, ਜਿਹੜੇ ਭਰਾ ਪੜ੍ਹੇ ਲਿਖੇ ਨਹੀਂ ਆਪਦੇ ਟਾਈਮ ਦੇ ਵਿੱਚ ਔਰ ਉਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਯਾਰ ਜੇ ਕਾਸ਼ ਆਪਾਂ ਪੜ੍ਹ ਲੈਂਦੇ ਤਾਂ ਆਪਾਂ ਆਹ ਚੀਜ਼ ਕਰ ਲੈਂਦੇ, ਹਨਾ? ਕੋਈ ਚੱਕਰ ਨਹੀਂ ਮਿੱਤਰੋ, ਜੇ ਤੁਸੀਂ ਅਨਪੜ੍ਹ ਹੋ ਤਾਂ ਭਰਾ ਬੈਠਾ ਤੁਹਾਨੂੰ ਸਿੰਗਾਪੁਰ ਦਾ ਵੀਜ਼ਾ ਲੈ ਕੇ ਦੇ ਦਾਂਗੇ, ਉਹ ਵੀ ਸਿੱਧਾ ਕੰਮ ਦੇ ਆਧਾਰ ਤੇ। ਬਿਲਕੁਲ ਸਹੀ ਹੈ ਵੀਰੇ, ਹਨਾ?
ਹਾਂਜੀ ਬਾਈ, ਬਿਲਕੁਲ।
ਇਹਦੇ ਵਿੱਚ ਅਨਪੜ੍ਹ ਚੱਲ ਜੋ, ਕੋਈ ਚੱਕਰ, ਇਹਦੇ ਵਿੱਚ ਉਮਰ ਤਾਂ ਮੈਟਰ ਕਰਦੀ ਹੋਊਗੀ?
ਉਮਰ ਬਈ ਆਪਾਂ ਜੇ ਵਿਦ ਫੈਮਿਲੀ ਜਾਣਾ ਚਾਹੁੰਦੇ ਹੋ ਤਾਂ ਤੁਹਾਡੀ ਉਮਰ ਸਤਾਈ ਤੋਂ ਪਲੱਸ ਹੋਣੀ ਚਾਹੀਦੀ ਹੈ।
ਓਕੇ।
ਜੇ ਤੁਸੀਂ ਇਕੱਲੇ ਜਾਣਾ ਚਾਹੁੰਦੇ ਹੋ ਤਾਂ ਅਠਾਰਾਂ ਪਲੱਸ ਸਾਡੇ ਕੋਲ ਏਜ ਹੋਵੇ, ਅਸੀਂ ਉਹਨਾਂ ਦਾ ਸਿੰਗਾਪੁਰ ਦਾ ਵੀਜ਼ਾ ਲਵਾ ਦਾਂਗੇ।
ਇਕੱਲੇ ਵੀ ਜਾ ਸਕਦੇ ਹੋ, ਪੂਰੇ ਪਰਿਵਾਰ ਨਾਲ ਵੀ ਜਾ ਸਕਦੇ ਹੋ, ਮੈਟਰ ਕੋਈ ਚੱਕਰ ਨਹੀਂ। ਹੁਣ ਇਹਦੇ ਵਿੱਚ ਗੱਲ ਕਰ ਲਈ ਵੀ ਐਡਵਾਂਸ ਦੇ ਵਿੱਚ ਕੁਝ ਭਰਾ ਨਾ ਲੈਣ, ਅੰਬੈਸੀ ਫੀਸ ਵੀ ਤੁਸੀਂ ਭਰ ਦੋਗੇ?
ਹਾਂਜੀ ਬਾਈ, ਬਿਲਕੁਲ।
ਪ੍ਰੋਸੈਸਿੰਗ ਫੀਸ ਵੀ ਭਰ ਦੋਗੇ?
ਸਾਰੇ ਖਰਚੇ ਅਸੀਂ ਭਰਾਂਗੇ ਬਾਈ।
ਸਾਰੇ ਖਰਚੇ ਤੁਸੀਂ ਕਰ ਦੋਗੇ? ਜਦੋਂ ਅਗਲੇ ਤੁਹਾਡੇ ਹੱਥ 'ਤੇ ਤੁਹਾਡਾ ਵੀਜ਼ਾ ਹੋਇਆ ਤਾਂ ਪੇਮੈਂਟ ਬਾਈ ਨੂੰ ਉਦੋਂ ਦੇ ਦਿਓ।
ਹਾਂਜੀ ਬਾਈ।
ਬਿਲਕੁਲ ਪਰਵਾਹ ਨਹੀਂ।
ਹਾਂਜੀ ਬਾਈ।
ਸਕਰੀਨ ਤੇ ਬਾਈ ਨੰਬਰ ਚੱਲ ਰਹੇ ਨੇਗੇ, ਕਿਸੇ ਵੀ ਆਪਣੇ ਵੀਰ ਭਾਈ ਨੇ ਸਿੱਧਾ ਕੰਮ ਦੇ ਆਧਾਰ ਤੇ ਬਾਈ ਜਾਣਾ ਹੁੰਦਾ ਹੈ ਔਰ ਬਿਨਾਂ ਕੋਈ ਐਡਵਾਂਸ ਦਿੱਤੇ, ਤਾਂ ਤੁਸੀਂ ਭਰਾ ਨਾਲ ਕਰ ਸਕਦੇ ਹੋ ਕੰਟੈਕਟ। ਏ ਬੀ ਕੰਸਲਟੈਂਟ ਬਰਨਾਲਾ। ਬਾਕੀ ਦਿੱਤੇ ਨੰਬਰਾਂ ਤੇ ਕਰ ਲਓ ਕੰਟੈਕਟ। ਕਿਸੇ ਵੀਰ ਭਾਈ ਨੇ ਇਹਨਾਂ ਕਿਸੇ ਵੀ ਵੀਜ਼ੇ ਵਿੱਚੋਂ ਕੋਈ ਵੀ ਗੱਲ ਕਰਨੀ ਹੈ ਜੀ।